Samana Patiala ਸੜਕ ਤੇ ਪਿੰਡ 64 ਦੇ ਅੱਡੇ ਤੇ ਇੱਕ ਕਾਰ ਤੇ ਇੱਕ ਐਕਟੀਵਾ ਸਵਾਰ ਜਿਹੜੇ ਵਿਦਿਆਰਥੀ ਸੀ, ਦੋਵਾਂ ਨੂੰ ਟੱਕਰ ਮਾਰੀ ਹੈ, ਜਿਹਦੇ ਵਿੱਚ ਦੋਨੋਂ ਵਿਦਿਆਰਥੀ ਜ਼ਖਮੀ ਹੋਏ ਹੈ। ਚਾਚੇ ਤਾਏ ਦੇ ਭੈਣ ਭਰਾ ਸੀ, ਦੋਵਾਂ ਨੂੰ ਗੰਭੀਰ ਹਾਲਤ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਕਰਾਇਆ ਗਿਆ ਹੈ ਔਰ ਤੁਰੰਤ ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਹਸਪਤਾਲ ਪਹੁੰਚਾਇਆ ਗਿਆ। ਸਦਰ ਪੁਲਿਸ ਸਮਾਣਾ ਵੱਲੋਂ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਛੋਟੇ ਵਿਦਿਆਰਥੀ ਸੀ, ਘੱਟ ਉਮਰ ਸੀ। ਹਾਈ ਸਕੂਲ ਜਿਹੜਾ 64 ਦਾ ਹੈ, ਉੱਥੇ ਸੜਕ ਕ੍ਰੋਸ ਕਰਕੇ ਜਿਹੜਾ ਪਹਾੜਪੁਰ ਪਾਸੇ ਰਾਮਨਗਰ ਦਾ ਡੇਰਾ ਹੈ, ਉੱਥੋਂ ਇਹ 64 ਸਕੂਲ ਦੇ ਵਿੱਚ ਆ ਰਹੇ ਸੀ। ਲੇਕਿਨ ਅਸੀਂ ਅਪੀਲ ਕਰਦੇ ਛੋਟੇ ਬੱਚਿਆਂ ਨੂੰ ਤੁਸੀਂ ਵਾਹਨ ਨਾ ਦਿਓ ਤਾਂ ਕਿ ਇਸ ਤਰ੍ਹਾਂ ਕੇ ਹਾਦਸੇ ਨਾ ਹੋਣ।
ਇਹ ਬੱਸ ਅੱਡਾ 64 ਨੇ ਜੀ। ਅੱਜ ਸਵੇਰੇ ਇਤਲਾਹ ਆਈ ਸੀ, ਫੋਨ ਆਇਆ ਤਾਂ ਮੌਕੇ 'ਤੇ ਪੁੱਜੇ ਅਸੀਂ। ਪੁੱਜ ਕੇ ਜਾ ਕੇ ਉਹਨਾਂ ਦੇ ਜਿਹੜੇ ਦੋ ਬੱਚੇ ਸੀ, ਪਿੰਡ 64 ਦੇ ਨੇ, ਪਹਾੜਪੁਰ ਡੇਰਾ ਪੈਂਦਾ ਉਹਨਾਂ ਦਾ ਰਾਮਨਗਰ।
ਨਾਮ ਕੀ ਹੈ?
ਉਹ ਇੱਕ ਦਾ ਗੁਰਸੇਵਕ ਆ, ਇੱਕ ਦਾ ਸੁਖਮਨਪ੍ਰੀਤ ਕੌਰ।
ਇਹ ਭੈਣ ਭਰਾ ਹੈ?
ਹਾਂਜੀ, ਦੋਵੇਂ ਭੈਣ ਭਰਾ ਨੇ, ਚਾਚੇ ਤਾਏ ਨੇ। ਇਹ ਕ੍ਰੋਸ ਕਰ ਰਹੇ ਸੜਕ ਤੇ ਇੱਧਰੋਂ ਪਟਿਆਲੇ ਸਾਈਡ ਤੋਂ ਇੱਕ ਗੱਡੀ ਆਈ ਰੀਟਜ, ਉਹਦੇ ਵਿੱਚ ਲੱਗੀ ਜਾ ਕੇ ਜੀ।
ਕਿੱਥੇ ਦਾਖਲ ਹੈ?
ਇਹ ਪਟਿਆਲੇ ਨੇ ਜੀ।
ਅਗਲੀ ਕਾਰਵਾਈ ਕੀ ਚੱਲ ਰਹੀ ਹੈ?
ਉਹ ਪੜਤਾਲ ਕਰਕੇ ਫਿਰ ਦੇਖਾਂਗੇ ਜੀ ਅੱਗੇ ਕੀ ਬਣਦਾ ਜੀ, ਬਿਆਨ ਲਿਖਾਂਗੇ ਉਹਨਾਂ ਦਾ।
ਬਿਆਨ ਲਿਖ ਰਹੇ ਹੋ ਜ਼ਖਮੀਆਂ ਦੇ?
ਹਾਂਜੀ, ਲਿਖ ਰਹੇ ਹਾਂ।
ਪੁਰਸ਼ੋਤਮ ਕੌਸ਼ਿਕ, Samana News.